ਜ਼ਿਲ੍ਹਾ ਬਠਿੰਡਾ ਦੇ ਨੰਦਗੜ੍ਹ ਥਾਣੇ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਨਾਕਾਬੰਦੀ ਦੌਰਾਨ ਇੱਕ i10 ਕਾਰ ਦੇ ਵਿੱਚੋਂ ਮਿਲਿਆ 50 ਗ੍ਰਾਮ ਹੀਰੋਇਨ ਚਿੱਟਾ। ਇਹਦੇ ਵਿੱਚ ਐਸਐਚਓ ਸੰਦੀਪ ਸਿੰਘ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਜੋ ਲੋਕ ਤਸਕਰੀ ਕਰਦੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਨਾ ਜਿਸ ਵਕਤ ਇਹਨਾਂ ਦੋਨੇ ਨੌਜਵਾਨਾਂ ਦੀ ਚੈਕਿੰਗ ਕੀਤੀ ਗਈ ਤਾਂ ਇਹਨਾਂ ਦੀ ਗੱਡੀ ਦੇ ਵਿੱਚੋਂ ਚਿੱਟਾ ਬਰਾਮਦ ਹੋਇਆ। ਜਦੋਂ ਦੀ ਇਹਨੇ ਪੁੱਛ ਪੜਤਾਲ ਕੀਤੀ ਤਾਂ ਇਹਨਾਂ ਦਾ ਜੋ ਚੰਨੂ ਪਿੰਡ ਦੇ ਰਹਿਣ ਵਾਲੇ ਨੇ, ਜੋ ਹਲਕਾ ਲੰਬੀ ਦਾ ਪਿੰਡ ਹੈ।
ਤੇ ਉਹ ਜੋ ਸ਼ੱਕੀ ਵਿਅਕਤੀਆਂ ਤੇ ਗੱਡੀਆਂ ਦੀ ਚੈਕਿੰਗ ਕਰ ਰਹੀ ਸੀ। ਇਸੇ ਤਰ੍ਹਾਂ ਇੱਕ i10 ਕਾਰ ਜਿਹੜੀ ਚੈੱਕ ਕੀਤੀ ਗਈ, ਚੈਕਿੰਗ ਦੌਰਾਨ ਉਸ ਵਿੱਚੋਂ 50 ਗ੍ਰਾਮ ਚਿੱਟਾ ਹੈਰੋਇਨ ਬਰਾਮਦ ਹੋਇਆ, ਜੋ ਕਿ ਇਸ ਗੱਡੀ ਦੇ ਵਿੱਚ ਦੋ ਦੋਸ਼ੀ, ਇੱਕ ਗਗਨਦੀਪ ਸਿੰਘ ਗਗਨਾ ਤੇ ਦੂਜਾ ਸੁਖਵਿੰਦਰ ਸਿੰਘ ਸੁੱਖੀ, ਜੋ ਕਿ ਚੰਨੂ ਪਿੰਡ ਦੇ ਰਹਿਣ ਵਾਲੇ ਹਨ, ਦੋਨਾਂ ਨੂੰ ਕਾਬੂ ਕਰਕੇ ਜਿਹੜੀ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਮੁਕੱਦਮਾ ਦਰਜ ਕਰਾਉਣ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਤਫਤੀਸ਼ ਦੇ ਦੌਰਾਨ ਜੋ ਵੀ ਇਹਦੇ ਬੈਕਵਰਡ ਜਾਂ ਫਾਰਵਰਡ ਲਿੰਕ, ਜਿਨ੍ਹਾਂ ਤੋਂ ਇਹ ਮਾਲ ਲੈ ਕੇ ਆ ਜਾਂ ਅਗਾਂਹ ਜਿਹਨੂੰ ਸਪਲਾਈ ਕਰਦੇ ਸੀਗੇ, ਉਹਨਾਂ ਬਾਰੇ ਤਫਤੀਸ਼ ਕੀਤੀ ਜਾਵੇਗੀ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕਿਹੜੀ ਸਾਈਡ ਤੋਂ ਆਈ, ਕਿਹੜੀ ਸਾਈਡ ਜਾ ਰਹੇ ਸੀ?
ਇਹ ਬਠਿੰਡਾ ਸਾਈਡ ਤੋਂ ਆਏ ਸੀ ਤੇ ਬਾਦਲ ਰੋਡ ਵੱਲ ਨੂੰ ਜਾ ਰਹੇ ਸੀ ਜੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਇਹਨਾਂ ਦੇ?
ਇਹਨਾਂ ਜਿਹੜਾ ਗਗਨਦੀਪ ਸਿੰਘ ਗਗਨਾ, ਉਹਦੇ ਖਿਲਾਫ 6 ਮੁਕੱਦਮੇ ਪਹਿਲਾਂ ਵੱਖ-ਵੱਖ ਥਾਣਿਆਂ 'ਚ ਐਨਡੀਪੀਐਸ ਐਕਟ ਦੇ ਦਰਜ ਕੀਤੇ ਆ, ਜੋ ਕਿ ਬੇਲ ਤੇ ਕੋਈ 6-7 ਮਹੀਨੇ ਪਹਿਲਾਂ ਆਇਆ ਹੋਇਆ।
ਮਾਮਲਾ ਦਰਜ ਕਰ ਲਿਆ ਗਿਆ ਸਰ?
ਹਾਂਜੀ, ਮਾਮਲਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਗਈ ਹੈ, ਜੋ ਮਾਨਯੋਗ ਅਦਾਲਤ ਵਿੱਚ ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ।